ਸੁਣ ਲੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਸਤਜੁਗ ਸਤ ਤ੍ਰੇਤਾ ਜਗੇ ਦੁਆਪਰ ਪੂਜਾ ਆਚਾਰ ਤੀਨੋ ਜੁਗਤੀ ਨਉ ਦ੍ਰਿਡੇ ਕਲ ਕੇਵਲ ਨਾਮ ਅਧਾਰ ਕੋਈ ਯਗ ਦਾ ਸਮਾਨ ਨਹੀਂ ਹੈ ਕੋਈ 88 ਤੀਰਥਾਂ ਦੇ ਭਰਮਣ ਦਾ ਸਮਾਨ ਨਹੀਂ ਜ਼ਿੰਦਗੀ ਬੜੀ ਮਸਰੂਫ ਹੋ ਗਈ ਹੈ ਉਦੋਂ ਲੋਕੀ ਪੈਦਲ ਚੱਲਦੇ ਸਨ ਅੱਧੀ ਜ਼ਿੰਦਗੀ ਬਲਕਿ ਅੱਧੀ ਤੋਂ ਵੀ ਜ਼ਿਆਦਾ ਤੀਰਥਾਂ ਦੇ ਭਰਮਣ ਵਿੱਚ ਲੰਘ ਜਾਂਦੀ ਸੀ ਇਤਨੀਆਂ ਲੋੜਾਂ ਨਹੀਂ ਸਨ ਅੱਜ ਜੀਵਨ ਦੀਆਂ ਲੋੜਾਂ ਵਧ ਗਈਆਂ ਨੇ ਸਮੱਸਿਆਵਾਂ ਵਧ ਗਈਆਂ ਨੇ ਸਮਾਮਨ ਕੋਈ ਤਨਾ ਨਹੀਂ ਹੈ ਹਰ ਇੱਕ ਚੀਜ਼ ਦੇ ਵਿੱਚ ਉન્નਤੀ ਕੀਤੀ ਗਈ ਥੋੜੇ ਜਿਹਾਂ ਸਮੇਂ ਦੇ ਵਿੱਚ ਬਹੁਤ ਵੱਡਾ ਕੰਮ ਹੋ ਜਾਏ ਲੰਬੀ ਯਾਤਰਾ ਥੋੜੇ ਜਿਹਾਂ ਸਮੇਂ ਚ ਹੋ ਜਾਏ ਹਵਾਈ ਜਹਾਜ਼ ਰੇਲ ਮੋਟਰਾਂ ਗੱਡੀਆਂ ਥੋੜੇ ਜਿਹਾਂ ਸਮੇਂ ਦੇ ਵਿੱਚ ਬਹੁਤ ਸਾਰੇ ਕੰਮ ਹੋ ਜਾਣ ਬੜੀ ਭਾਰੀ ਮਸ਼ੀਨਰੀ ਜਿਹੜਾ ਟੋਆ ਪੁੱਟਣਾ ਹੈ ਸ਼ਾਇਦ 2 ਮਹੀਨੇ ਲੱਗ ਜਾਣ ਮਸ਼ੀਨਾ ਇਹ 4 ਘੰਟਿਆਂ ਚ ਪੁੱਟ ਕੇ ਰੱਖ ਦੇਣੀ ਹੈ ਮਸ਼ੀਨਾਂ ਨਾਲ ਬਿਲਡਿੰਗਾਂ ਪਈਆਂ ਬਣਦੀਆਂ ਸਾਰੇ ਕੰਮ ਤੂੰ ਅੱਜ ਦੀ ਉન્નਤੀ ਕੈਕ ਨੇ ਇੱਕ ਨਾਲ ਕਰਨਾ ਚਾਹੁੰਦਾ ਹੈ ਸਿਰਫ ਧਰਮ ਦਾ ਕੰਮ ਹਜ਼ਾਰਾਂ ਸਾਲ ਜੋ ਪਛੜਿਆ ਹੋਇਆ ਸੀ ਉਹ ਕਰਨਾ ਚਾਹੁੰਦਾ ਹੈ ਸਤਜੁਗ ਸਤ ਤ੍ਰੇਤਾ ਜਗੇ ਮੈਂ ਕਿਸੇ ਪੁਰਾਣੇ ਦੀ ਨਿੰਦਾ ਨਹੀਂ ਕਰਦਾ ਪਿਆ ਉਹ ਪੈਦਲ ਚੱਲ ਚੱਲ ਕੇ ਵੀ ਟਿਕਾਣੇ ਤੇ ਪਹੁੰਚਦੇ ਹੁੰਦੇ ਸਨ ਉਹਨਾਂ ਕੋਲ ਸਮਾਂ ਸੀ ਮੈਂ ਨਹੀਂ ਕਹਿੰਦਾ ਨਹੀਂ ਪਹੁੰਚਦੇ ਸਨ ਉਹ ਰਥ ਤੇ ਬੈਠ ਕੇ ਵੀ ਪਹੁੰਚਦੇ ਸਨ ਉਹ ਘੋੜਿਆਂ ਤੇ ਸਵਾਰੀ ਕਰਕੇ ਵੀ ਪਹੁੰਚਦੇ ਸਨ ਉਠਾਂ ਤੇ ਬੈਠ ਕੇ ਵੀ ਪਹੁੰਚਦੇ ਸਨ ਪਰ ਅੱਜ ਉਠਾਂ ਤੇ ਬੈਠ ਕੇ ਮੰਜ਼ਿਲ ਤੱਕ ਕਰਨ ਦਾ ਜ਼ਮਾਨਾ ਨਹੀਂ ਹੈ ਅੱਜ ਬੈਲਾਂ ਦੇ ਤੇ ਅਸਵਾਰੀ ਕਰਨ ਦਾ ਜ਼ਮਾਨਾ ਨਹੀਂ ਹੈ ਅੱਜ ਰੱਥ ਦੇ ਉੱਤੇ ਬੈਠ ਕੇ ਲੰਬੀ ਯਾਤਰਾ ਕਰਨ ਦਾ ਵਕਤ ਨਹੀਂ ਹੈ ਮਨ ਕੋਲ ਇਤਨਾ ਸਮਾਂ ਨਹੀਂ ਹੈ ਅੱਜ ਤੇ ਸਿਰਫ ਇੱਕ ਚਿੱਤ ਹੋ ਕੇ ਇੱਕ ਦਫਾ ਵਾਹਿਗੁਰੂ ਆਖੀਏ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਨਮਾਂ ਜਨਮਾਂਤਰਾਂ ਦੇ ਪਾਪ ਦੁੱਲ ਜਾਂਦੇ ਨੇ ਜਨਮਾਂ ਜਨਮਾਂਤਰਾਂ ਦੇ ਸੰਤਾਪ ਮਿਟ ਜਾਂਦੇ ਨੇ ਇੱਕ ਚਿੱਤ ਜਾਏ ਇੱਕ ਛੈਨ ਲਿਆਓ ਕਾਲ ਆਵਾਜ਼ ਕੇ ਵਿੱਚ ਨਾ ਆयो ਨਿਰਵਾਣ ਕੀਰਤਨ ਗਾਵੋ ਕਰ ਤੇ ਕਾ ਨਿਮਕ ਸਿਮਰਤ ਜੇਤੇ ਚੋਟੇ ਨਿਮਕ ਇੱਕ ਸੈਕੰਡ ਸਤਜੁਗ ਸਤਰੇ ਤਜਗੇ ਦਵਾਪਰ ਪੂਜਾ ਚਾਲ ਤੀਨੋ ਜੁਗ ਤੀਨੋਂ ਦੜੇ ਕਲ ਕੇਵਲ ਨਾਮ ਆਧਾਰ ਇਸ ਯੁਗ ਦੇ ਚ ਕੇਵਲ ਨਾਮ ਦੇ ਜਪਣ ਨਾਲ ਉਧਾਰ ਹੋਵੇਗਾ ਕੋਈ ਵੀ ਨਾਮ ਜਪਿਆ ਹੋਇਆ ਪੁਛਾ ਦੇਣਾ ਪਰ ਕਿਸੇ ਇੱਕ ਨਾਮ ਨੂੰ ਜਪਣਾ ਵੇਵਾ ਹਰ ਮੰਤਰ ਆਪਣੇ ਮਨ ਦੀ ਅਵਸਥਾ ਬਣਾ ਲੈ ਅੰਦਰ ਸੁਭਾਵ ਬਣਾ ਲੈ ਔਰ ਸਾਰੇ ਮੰਤਰ ਪ੍ਰਮਾਤਮਾ ਤੱਕ ਪਹੁੰਚਾਉਂਦੇ ਨੇ